ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਬਹੁਤ ਹੀ ਮਸ਼ਹੂਰ ਨਗਰ ਕਟਾਣਾ ਸਾਹਿਬ ਵਿਖੇ, ਜਿੱਥੇ ਦੋ ਪਾਤਸ਼ਾਹੀਆਂ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਦੇ ਚਰਨ ਛੋਹ ਪ੍ਰਾਪਤ ਤੇ ਪਵਿੱਤਰ ਧਰਤੀ ਹੈ। ਸੋ ਇੱਥੇ ਬਹੁਤ ਭਾਰੀ ਇਕੱਠ ਦੇ ਵਿੱਚ ਸੰਗਤ ਆ ਕੇ ਨਤਮਸਤਕ ਹੁੰਦੀ ਹੈ। ਨਹਿਰ ਦੇ ਕੰਢੇ ਦੇ ਉੱਤੇ ਰਮਣੀਕ ਸਥਾਨ ਬਣਿਆ ਹੋਇਆ ਹੈ। ਆਓ ਜਾਣੀਏ ਇਸ ਸਥਾਨ ਦਾ ਇਤਿਹਾਸ। ਸੋ ਗੁਰਦੁਆਰਾ ਦੇਗਸਰ ਸਾਹਿਬ ਪਾਤਸ਼ਾਹੀ ਦਸਵੀਂ ਤੇ ਦਸਵੀਂ ਕਟਾਣਾ ਸਾਹਿਬ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਗਵਾਲੀਅਰ ਤੋਂ, ਜਿਹੜਾ ਕਿ ਬੰਦੀ ਛੋੜ ਦਿਵਸ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੋਂ ਆਏ ਸਨ, ਵੀਹ ਫੱਗਣ ਸੋਲਾਂ ਸੌ ਪਝੱਤਰ ਬਿਕਰਮੀ ਨੂੰ ਇੱਥੇ ਆਏ। ਗੁਰੂ ਜੀ ਪਾਸ ਸੱਤ ਤੋਪਾਂ ਸਨ, ਗਿਆਰਾਂ ਸੌ ਘੋੜਸਵਾਰ ਸਨ। ਚੰਦੂ, ਜਿਸ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਕਿ ਸ਼ਹੀਦ ਕਰਵਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਸੀ, ਉਹ ਕੈਦੀ ਬਣਾਇਆ ਹੋਇਆ, ਨੱਕ 'ਚ ਨਕੇਲ ਪਾਈ ਹੋਈ ਮਹਾਰਾਜ ਜੀ ਦੇ ਨਾਲ ਸੀ। ਇੱਕ ਬਵੰਜਾ ਕਲੀਆਂ ਵਾਲਾ ਜਾਮਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਇਆ ਹੋਇਆ ਸੀ। ਸੋ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਕੈਦੀ ਰਾਜੇ ਛੁਡਵਾਏ, ਉਹ ਵੀ ਆਪ ਜੀ ਦੇ ਨਾਲ ਸਨ। ਇੱਕ ਰਾਤ ਇੱਥੇ ਮਹਾਰਾਜ ਨੇ ਵਿਸ਼ਰਾਮ ਕੀਤਾ, ਜੋ ਬੇਰੀ ਸਾਹਿਬ ਦਿਖ ਰਹੀ ਹੈ, ਇਹਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਸ ਸਥਾਨ ਨੂੰ ਉਦੋਂ ਦਮਦਮਾ ਸਾਹਿਬ ਅਖਵਾਇਆ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ। ਫਿਰ ਦਸਵੇਂ ਪਾਤਸ਼ਾਹ ਜੀ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਸ੍ਰੀ ਮਾਛੀਵਾੜਾ ਸਾਹਿਬ ਦੇ ਵਿੱਚੋਂ ਉੱਚ ਦੇ ਪੀਰ ਬਣ ਕੇ ਮਹਾਰਾਜ ਨੇ ਅਗਾਂਹ ਨੂੰ ਚਾਲੇ ਪਾਏ। ਭਾਈ ਨਬੀ ਖਾਂ ਤੇ ਗਨੀ ਖਾਂ, ਭਾਈ ਧਰਮ ਸਿੰਘ ਤੇ ਮਾਨ ਸਿੰਘ ਨੇ ਮੋਢਿਆਂ ਤੇ ਉਸ ਦੀਨ ਦੁਨੀਆ ਦੇ ਪਾਤਸ਼ਾਹ ਦਾ ਪਲੰਘ ਮੋਢੇ ਤੇ ਚੱਕਿਆ ਹੋਇਆ ਸੀ। ਮਹਾਰਾਜ ਨੂੰ ਭਾਈ ਦਇਆ ਸਿੰਘ ਚੌਰ ਕਰ ਰਹੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦੇ ਪੀਰ ਬਣੇ ਪਲੰਘ ਦੇ ਉੱਤੇ ਬੈਠੇ ਸੀ। ਗਿਆਰਾਂ ਪਿਓ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਇਸ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਧਾਰੇ ਸਨ। ਆਪ ਜੀ ਦੇ ਨਾਲ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਵੀ ਭਾਈ ਨਬੀ ਖਾਂ ਤੇ ਭਾਈ ਗਨੀ ਖਾਂ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਨੇ ਪਠਾਣਾ ਭਾਈਆਂ ਨੇ ਵੱਡੀ ਭਾਰੀ ਸੰਕਟ ਦੇ ਵਿੱਚ ਸੇਵਾ ਕੀਤੀ। ਸੁੱਖ ਦੇ ਵਿੱਚ ਹਰੇਕ ਕੋਈ ਸੇਵਾ ਕਰਦਾ, ਪਰ ਦੁੱਖ ਦੇ ਵਿੱਚ ਉਹਨਾਂ ਨੇ ਬਹੁਤ ਭਾਰੀ ਸੇਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਆਪ ਜੀ ਨੇ ਇੱਥੇ ਬੇਰੀ ਸਾਹਿਬ ਹੇਠਾਂ ਆਪਣਾ ਪਲੰਘ ਰਖਵਾਇਆ, ਜਿਹੜੀ ਬੇਰੀ ਸਾਹਮਣੇ ਦਿਖ ਰਹੀ ਹੈ। ਇੱਥੇ ਗੁਰੂ ਮਹਾਰਾਜ ਉੱਚ ਦੇ ਪੀਰ ਬਣ ਕੇ ਬੈਠੇ ਰਹੇ। ਪਿੰਡ ਦੇ ਲੋਕ ਆ ਕੇ ਨਤਮਸਤਕ ਹੋਏ। ਆਲੇ ਦੁਆਲੇ ਦੀ ਸੰਗਤ ਨੂੰ ਪਤਾ ਲੱਗਿਆ ਵੀ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਫਰਜ਼ੰਦ ਸ਼ਹੀਦੀਆਂ ਪ੍ਰਾਪਤ ਕਰ ਗਏ, ਤੂੰਬਾ ਤੂੰਬਾ ਹੋ ਕੇ ਧਰਮ ਦੇ ਵਾਸਤੇ ਚਮਕੌਰ ਦੇ ਪਵਿੱਤਰ ਜੰਗੇ ਮੈਦਾਨ ਦੇ ਵਿੱਚ ਉੱਡ ਚੁੱਕੇ ਨੇ। ਸੋ ਵੈਰਾਗ ਕਰਦੀ ਹੈ ਸੰਗਤ ਆ ਕੇ, ਪਰ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਵਰਤਾਈ, ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਰੱਖਿਆ। ਇਸ ਲਈ ਜੋ ਵੀ ਇੱਥੇ ਸੁੱਖਣਾ ਭਾਈ ਸੁੱਖ ਕੇ ਦੇਗ ਕਰਾਉਂਦਾ, ਉਹਦੀ ਪੂਰੀ ਹੋ ਜਾਂਦੀ ਹੈ। ਇੱਕ ਅਠਾਰਾਂ ਸੌ ਚੁਰੰਜਾ ਈਸਵੀ ਦੇ ਵਿੱਚ ਜਦੋਂ ਨਹਿਰ ਦਾ ਸਰਵਾ ਹੋਇਆ, ਸਰਹੰਦ ਨਹਿਰ ਜਿਹੜੀ ਲਾਗ ਨੂੰ ਲੰਘ ਰਹੀ ਹੈ, ਇਹਦੇ ਸਰਵੇ ਦੇ ਨਾਲ ਗੁਰਦੁਆਰਾ ਨਹਿਰ ਦੇ ਵਿੱਚ ਆ ਗਿਆ। ਇਸ ਸਥਾਨ ਵਿੱਚੋਂ ਦੀ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਵਾਉਣ ਵਾਲਾ ਅੰਗਰੇਜ਼ ਇੰਜੀਨੀਅਰ ਮਿਸਟਰ ਸਮਿਥ ਬੇਰੀ ਨਾਲ ਬੇਰੀ ਸਾਹਿਬ ਵੱਢਣ ਲੱਗਾ, ਅੰਨਾ ਹੋ ਗਿਆ, ਕਿਉਂਕਿ ਮਜ਼ਦੂਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਸਾਡੇ ਪਾਤਸ਼ਾਹ ਜੀ ਦੀ ਬੇਰੀ ਆ, ਅਸੀਂ ਵੱਢ ਨਹੀਂ ਸਕਦੇ। ਉਹ ਕਹਿੰਦਾ, ਫੜਾਓ ਬੇਰੀ, ਤੁਸੀਂ ਪਖੰਡ ਫੜਿਆ, ਮੈਂ ਕੁਹਾੜੀ ਫੜਾਓ, ਮੈਂ ਵੱਢਦਾ। ਜਦੋਂ ਵੱਢਣ ਲੱਗਿਆ, ਬੇਰੀ ਚੋਂ ਖੂਨ ਸਿੰਮਿਆ ਔਰ ਉਹ ਅੱਖਾਂ ਤੋਂ ਅੰਨਾ ਹੋ ਗਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ। ਇਕਵੰਜਾ ਰੁਪਏ ਦੀ ਉਹਨੇ ਫਿਰ ਦੇਗ ਕਰਾਈ, ਸੁਜਾਖਾ ਹੋ ਗਿਆ। ਇਸ ਸਥਾਨ ਤੋਂ ਜਰਾ ਨਾ ਛੇੜਿਆ, ਇੱਥੋਂ ਨਹਿਰ ਵਿੰਗੀ ਕਰਕੇ ਲੰਘਾਈ। ਅੱਜ ਵੀ ਉਹ ਨਹਿਰ ਗਵਾਹੀ ਭਰਦੀ ਹੈ ਇਸ ਸਥਾਨ ਦੀ ਅਜ਼ਮਤ ਦੀ। ਸੋ ਗੁਰਦੁਆਰਾ ਸਾਹਿਬ ਦੇ ਕੋਲੋਂ ਲੰਘਦੀ ਨਹਿਰ ਸਾਰੇ ਇਤਿਹਾਸ ਦੀ ਗਵਾਹ ਏ। ਉਹ ਬੇਰੀ ਸਾਹਿਬ ਅਜੇ ਵੀ ਮੌਜੂਦ ਹੈ। ਮਿਸਟਰ ਸਮਿਥ ਦਾ ਬਣਾਇਆ ਹੋਇਆ ਛੋਟਾ ਜਿਹਾ ਗੁਰਦੁਆਰਾ ਨਜ਼ਦੀਕ ਥੇ ਉੱਪਰ ਥੜਾ ਦਿਸਦਾ ਹੈ। ਉਹ ਇਸ ਗੁਰਦੁਆਰੇ ਨੂੰ ਢਾਹ ਕੇ ਉੱਪਰ ਗੁਰਦੁਆਰਾ ਸਾਹਿਬ ਬਣਾਉਣਾ ਚਾਹੁੰਦਾ ਸੀ, ਪਰ ਇਹ ਵੱਡਾ ਗੁਰਦੁਆਰਾ ਪੂਰੀ ਸ਼ਾਨ ਨਾਲ ਕਾਇਮ ਹੈ। ਇੱਥੇ ਹਰ ਸੰਗਰਾਂਦ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ। ਇਹ ਜ਼ਿਲ੍ਹਾ ਲੁਧਿਆਣਾ ਦਾ ਮਸ਼ਹੂਰ ਪਿੰਡ ਕਟਾਣਾ ਸਾਹਿਬ, ਜਿੱਥੇ ਦੋ ਪਾਤਸ਼ਾਹੀਆਂ ਨੇ ਚਰਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।